ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਇੱਕ ਸ਼ੇਅਰ ਨਾਲ ਸ਼ੁਰੂਆਤ ਕਰਦੇ ਹਾਂ, ਤੁਹਾਨੂੰ ਸਮਝ ਲੱਗ ਜਾਏਗੀ ਕਿ ਆਪਾਂ ਕਿਸ ਟੌਪਿਕ ਤੇ ਗੱਲ ਕਰਨੀ ਹੈ, ਹਨਾ? ਕਹਿੰਦੇ ਆਪਣੇ ਆਪਣੇ ਚਿਹਰੇ 'ਤੇ ਨਿਕਾਬ ਡਾਲ ਕੇ, ਆਪਣੇ ਚਿਹਰੇ 'ਤੇ ਪਰਦਾ ਡਾਲ ਕੇ, ਮਤਲਬ ਇੱਕ ਉਹਨੂੰ ਨਕਾਬ ਹੀ ਕਹਿੰਦੇ ਆ ਪਰਦੇ ਨੂੰ, ਹਨਾ? ਆਪਣੇ ਚਿਹਰੇ 'ਤੇ ਪਰਦਾ ਡਾਲ ਕੇ ਇਕਬਾਲ, ਹਰ ਸ਼ਖਸ ਕਹਿ ਰਹਾ ਹੈ ਜ਼ਮਾਨਾ ਖਰਾਬ ਹੈ। ਪਤਾ ਤੇ ਅਸੀਂ ਆਪਣੇ ਆਪ ਦਾ ਨਹੀਂ ਹੈ, ਸਚਾਈ ਤੇ ਸਾਡੀ ਆਪਣੀ ਸਾਹਮਣੇ ਨਹੀਂ, ਤੇ ਜ਼ਮਾਨਾ ਖਰਾਬ ਕਿੱਥੋਂ ਹੋ ਗਿਆ? ਆਪਣੇ ਕਿਰਦਾਰ 'ਤੇ ਪਰਦਾ ਡਾਲ ਕੇ ਇਕਬਾਲ, ਹਰ ਸ਼ਖਸ ਕਹਿ ਰਹਾ ਹੈ ਜ਼ਮਾਨਾ ਖਰਾਬ ਹੈ। ਆਪਣੇ ਅਸੀਂ ਚੀਜ਼ਾਂ ਨੂੰ ਦੂਜੇ ਕੋਲ ਜ਼ਾਹਰ ਨਹੀਂ ਹੋਣ ਦਿੰਦੇ, ਪਰ ਸਾਨੂੰ ਦੂਜਿਆਂ ਦੀਆਂ ਚੀਜ਼ਾਂ ਤੇ ਗੱਲਾਂ ਤੇ ਘਰ ਦੇ ਅੰਦਰ ਝਾਕਣ ਦੀ ਬੜੀ ਵਧੀਆ ਆਦਤ ਕਹਿ ਸਕਦੇ ਹਾਂ। ਗੰਦੀ ਆਦਤ ਤੇ ਕੋਈ ਵੀ ਨਹੀਂ ਹੁੰਦੀ, ਕਿਉਂਕਿ ਅਸੀਂ ਹੀ ਹਰ ਚੀਜ਼ ਨੂੰ ਗਲਤ ਤੇ ਸਹੀ ਇਨਸਾਨ ਨੇ ਆਪਣੀ ਸੋਚ ਮੁਤਾਬਕ ਬਣਾ ਲਿਆ। ਜੋ ਸਾਨੂੰ ਪਸੰਦ ਨਹੀਂ ਹੈ ਉਹ ਗਲਤ ਹੈ, ਜੋ ਸਾਨੂੰ ਪਸੰਦ ਹੈ, ਲੈ ਇਹ ਤੋਂ ਵਧੀਆ ਤਾਂ ਕੁਝ ਹੈ ਹੀ ਨਹੀਂ ਹੈ, ਇਹ ਚੰਗਾ। ਕਿਉਂ ਚੰਗਾ? ਉਹ ਕਿਉਂ ਚੰਗਾ ਤੇ ਦੂਜੀ ਚੀਜ਼ ਮਾੜੀ ਕਿਉਂ? ਮਾੜੀ ਕਿਉਂ? ਤੁਹਾਡੇ ਲਈ ਤੁਹਾਡਾ ਨੁਕਸਾਨ ਕਰ ਰਹੀ ਹੈ ਇਸ ਲਈ ਮਾੜੀ ਹੈ। ਜਿਹੜੀ ਚੀਜ਼ ਤੁਹਾਡਾ ਨੁਕਸਾਨ ਕਰ ਰਹੀ ਹੈ ਦੂਜੇ ਦਾ ਤੇ ਫਾਇਦਾ ਹੀ ਕਰ ਰਹੀ ਹੈ, ਤੇ ਉਹਦੇ ਲਈ ਉਹ ਚੰਗੀ। ਕਿਸੇ ਲਈ ਕੋਈ ਚੀਜ਼ ਚੰਗੀ ਤੇ ਕਿਸੇ ਲਈ ਮਾੜੀ, ਇਹ ਦੁਨੀਆਦਾਰੀ ਹੈ, ਹੈਨਾ? ਕਿਸੇ ਲਈ ਦਿਨ ਚੰਗਾ, ਕਿਸੇ ਲਈ ਰਾਤ ਚੰਗੀ, ਕਿਸੇ ਲਈ ਸਵੇਰ ਚੰਗੀ, ਕਿਸੇ ਲਈ ਸ਼ਾਮ ਚੰਗੀ। ਚੰਗਾ ਸਭ ਕੁਝ ਹੈ, ਕੁਦਰਤ ਦਾ ਬਣਾਇਆ ਹੋਇਆ ਇੱਕ ਇੱਕ ਕਣ ਮਾੜਾ ਹੋ ਹੀ ਨਹੀਂ ਸਕਦਾ। ਬਸ ਡਿਸਟਰਬ ਅਸੀਂ ਉਦੋਂ ਹੁੰਨੇ ਆ ਜਦੋਂ ਹਰ ਚੀਜ਼ ਸਾਡੇ ਮੁਤਾਬਕ ਨਹੀਂ ਚੱਲਦੀ। ਆਪਣੀ ਪੀੜ੍ਹੀ ਥੱਲੇ ਸੋਟਾ ਕੋਈ ਨਹੀਂ ਫੇਰਦਾ, ਸਿਆਣੇ ਸਹੀ ਕਹਿੰਦੇ ਆ। ਅਸੀਂ ਬਹੁਤ ਚੰਗੇ ਆ ਕਿਉਂਕਿ ਅਸੀਂ ਉਸ ਨੂੰ ਯਾਦ ਰੱਖਦੇ ਆ। ਨਾ ਯਾਦ ਰੱਖੋ, ਉਹਨੇ ਕਦੋਂ ਕਿਹਾ ਮੈਨੂੰ ਯਾਦ ਰੱਖੋ? ਜੇ ਸਾਹ ਚੱਲਦੇ ਆ ਤਾਂ ਉਹ ਤੇ ਯਾਦ ਹੀ ਆ, ਮੌਤ ਨਹੀਂ ਆਈ ਤਾਂ ਉਹ ਹੈ ਹੀ ਆ। ਤੇ ਫਿਰ ਇਹਦੇ ਵਿੱਚ ਵੱਡਾਪਨ ਕੀ ਆ? ਇਹਦੇ ਵਿੱਚ ਤੁਹਾਡਾ ਚੰਗਾ ਕੀ ਹੈ? ਇਹ ਤੁਹਾਡਾ ਆਪਣਾ ਪਰਸਨਲ ਹੈ। ਕਹਿੰਦੇ ਜਦੋਂ ਅਸੀਂ ਉਸ ਨਾਲ ਜੁੜ ਗਏ, ਜੁੜਿਆ ਨਾ ਭਾਸ਼ਾ ਨਾਲ ਜਾਂਦਾ ਹੈ, ਭਾਸ਼ਾ ਨਾਲ ਤੇ ਵਿਚਾਰ ਇੱਕ ਦੂਜੇ ਨੂੰ ਸਮਝਿਆ ਜਾਂਦਾ ਹੈ, ਤੇ ਕੁਦਰਤ ਨੂੰ ਸਮਝਣ ਦੀ ਲੋੜ ਤੇ ਹੁੰਦੀ ਨਹੀਂ, ਉਹ ਤੇ ਤੁਹਾਡੇ ਅੰਦਰ ਹੈ, ਉਹਨੂੰ ਕਦੋਂ ਸਮਝਣਾ ਤੁਸੀਂ? ਉਹਦੇ ਨਾਲ ਤੇ ਅੰਦਰੋਂ ਜੁੜਨਾ ਹੈ ਜੋ ਅਸੀਂ ਬਾਹਰੋਂ ਜੁੜ ਰਹੇ ਹਾਂ। ਤੇ ਸੱਚ ਜਾਣਿਓ, ਜਦੋਂ ਤੁਸੀਂ ਅੰਦਰੋਂ ਉਸ ਨਾਲ ਜੁੜ ਗਏ ਤੇ ਫਿਰ ਤੁਸੀਂ ਦੱਸਣ ਜੋਗੇ ਨਹੀਂ ਰਹਿੰਦੇ। ਜਿੱਦਾਂ ਜਿੱਦਾਂ ਬਾਬਾ ਨਾਨਕ, ਜਿੱਦਾਂ ਬੁੱਧ, ਮਹਾਵੀਰ ਜੀ, ਮਹਾਵੀਰ ਬੁੱਧ, ਤੇ ਫਿਰ ਸ਼ਾਂਤੀ, ਤੇ ਉਹ ਸ਼ਾਂਤੀ ਚਿਹਰੇ ਤੇ ਨਜ਼ਰ ਆਉਂਦੀ ਹੈ, ਤੇ ਹਰ ਕੋਈ ਥੋੜਾ ਉਹ ਬਣ ਜਾਏਗਾ।
ਤੇ ਕੋਸ਼ਿਸ਼ ਕਰਨੀ ਹੈ ਉਹ ਬਣਨ ਦੀ, ਤਾਂ ਉਹ ਅੰਦਰੋਂ ਜੁੜਨਾ ਪੈਣਾ ਹੈ। ਤੇ ਉਹਦੇ ਲਈ ਨਾ ਸ਼ਬਦ ਚਾਹੀਦੀ ਆ, ਨਾ ਦੁਨੀਆਦਾਰੀ ਚਾਹੀਦੀ ਆ, ਨਾ ਪਹਿਰਾਵਾ ਚਾਹੀਦਾ ਹੈ, ਨਾ ਦਿਖਾਵਾ ਚਾਹੀਦਾ ਹੈ। ਤੇ ਅਸੀਂ ਕੀ ਕਰ ਰਹੇ ਹਾਂ? ਉਹੀ ਸ਼ੇਰ ਦੀ ਤਰ੍ਹਾਂ ਕੀ ਆਪਣੇ ਚਿਹਰੇ 'ਤੇ ਨਕਾਬ ਡਾਲ ਕੇ ਇਕਬਾਲ, ਹਰ ਇਨਸਾਨ ਕਹਿ ਰਹਾ ਹੈ ਦੁਨੀਆ ਖਰਾਬ ਹੈ। ਤੇ ਫਿਰ ਦੁਨੀਆ ਨੂੰ ਸੁਧਾਰਨ ਲਈ ਅਸੀਂ ਵੱਡੇ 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 ਚੀਜ਼ਾਂ ਕਰਦੇ ਹਾਂ ਜੀ, ਐ ਨਹੀਂ ਐ, ਐ ਨਹੀਂ ਐ, ਐ ਨਹੀਂ ਐ। ਉਹ ਬੈਠਾ ਨਾ ਉੱਪਰ ਕਿੱਦਾਂ? ਬਸ ਦੁਨੀਆਦਾਰੀ 'ਚ ਜੋ ਸਾਡੇ ਨਾਲ ਫੇਸ ਹੋ ਰਿਹਾ ਉਹ ਕਿਉਂ, ਉਹਦਾ ਕੁਐਸਚਨ ਲੱਭੋ। ਖਾਵਾਂਗੇ ਅਸੀਂ ਤੇ ਅਸਰ ਸਾਨੂੰ ਹੋਣਾ ਹੈ, ਪਾਵਾਂਗੇ ਅਸੀਂ ਤਾਂ ਉਹ ਸਾਡੇ ਤੇ ਅਸਰ ਕਰੇਗਾ। ਸਾਡੇ ਲਈ ਕੋਈ ਕੋਈ ਕੁਝ ਨਹੀਂ ਕਰ ਸਕਦਾ। ਇਹ ਗੱਲ ਆਪਣੇ ਦਿਮਾਗ 'ਚ ਵਾੜ ਲਓ। ਕੋਈ ਕਹਿ ਰਿਹਾ ਅਸੀਂ ਤੁਹਾਡੇ ਲਈ ਆਹ ਕਰਦੇ ਹਾਂ ਤਾਂ ਆਹ ਚੀਜ਼ ਹੋ ਜਾਏਗੀ, ਗਲਤ ਬਈ ਤੂੰ ਆਪਣਾ ਹੀ ਕਰ ਲਾ। ਹਾਂ, ਤੂੰ ਤੁਹਾਨੂੰ ਕੋਈ ਸਲਾਹ ਦੇ ਕੇ ਜ਼ਰੂਰ ਕਹਿ ਸਕਦਾ ਬਈ ਤੂੰ ਇਦਾਂ ਨਹੀਂ ਇਦਾਂ ਕਰ, ਤਾਂ ਉਸ ਚੀਜ਼ ਦਾ ਅਸਰ ਜੋ ਤੁਸੀਂ ਕਰੋਗੇ ਗਲਤ ਜਾਂ ਸਹੀ, ਉਹ ਇਫੈਕਟ ਤੁਹਾਡੇ ਤੇ ਪਊਗਾ। ਤੇ ਉੱਥੇ ਅਸੀਂ ਦਿਮਾਗ ਤੇ ਮਨ ਦੋਨਾਂ ਨੂੰ ਸਟੇਬਲ ਕਰਕੇ ਪ੍ਰੈਕਟੀਕਲ ਸੋਚ ਕੇ ਚੱਲਾਂਗੇ, ਰਿਜ਼ਲਟ ਸਾਨੂੰ ਪ੍ਰੈਕਟੀਕਲ ਚੀਜ਼ਾਂ ਦੇ ਮਿਲਦੇ ਆ। ਕਿਤਾਬੀ ਚੀਜ਼ਾਂ ਕਹਿਣ ਨੂੰ ਹੁੰਦੀਆਂ ਨੇ। ਇੱਕ ਤੁਹਾਨੂੰ ਐਗਜ਼ਾਮਪਲ ਦਿੰਨੀ ਆ, ਮੈਂ ਕਿਤੋਂ ਪੜ੍ਹਿਆ ਕਿ ਕੋਈ ਕਹਿ ਰਿਹਾ ਸੀ ਕਿ ਤੁਸੀਂ ਸਭ ਕੁਝ ਕਰ ਸਕਦੇ ਹੋ। ਜੀ ਹਾਂ, ਇਹ ਇੱਕ ਬਹੁਤ ਅੱਛਾ ਸ਼ਬਦ ਹੈ ਸੁਣਨ ਨੂੰ, ਸਭ ਕੁਝ ਕਰ ਸਕਦੇ ਹੋ ਤੁਸੀਂ, ਕਿਉਂ ਨਹੀਂ ਕਰ ਸਕਦੇ? ਸੱਚਾਈ ਹੈ, ਕਰ ਸਕਦੇ ਹੋ। ਸੁਣਨ ਨੂੰ ਅੱਛਾ ਲੱਗਦਾ, ਹਿੰਮਤ ਦਿੰਦਾ ਹੈ, ਐਨਰਜੀ ਵਧਾਉਂਦਾ। ਕਹਿੰਦੇ ਕਿਸੇ ਔਰਤ ਨੂੰ ਕਿਹਾ ਵੀ ਤੂੰ ਜੌਬ ਕਰ, ਉਹ ਕਹਿੰਦੀ ਮੈਂ ਜੌਬ ਬਾਰੇ ਸੋਚ ਵੀ ਨਹੀਂ ਸਕਦੀ। ਕਹਿੰਦੇ ਕਿਉਂ? ਕਹਿੰਦੀ ਮੇਰੇ ਤਿੰਨ ਬੱਚੇ ਆ, ਮੇਰਾ ਹਸਬੰਡ ਜੌਬ ਕਰਦਾ ਹੈ, ਨੌਕਰੀ ਕਰਦਾ ਹੈ, ਉਹਦਾ ਆਪਣਾ ਬਿਜ਼ਨਸ ਹੈ ਚੰਗਾ, ਉਸ ਜਗ੍ਹਾ ਤੇ ਉਸਦਾ ਬਿਜ਼ਨਸ ਵੀ ਹੈ ਤੇ ਨੌਕਰੀ ਵੀ ਹੈ, ਦੋਨਾਂ ਨੂੰ ਕਰ ਰਿਹਾ ਕੰਮ ਵਧੀਆ, ਸਾਡਾ ਅੱਛਾ ਗੁਜ਼ਾਰਾ ਹੋ ਰਿਹਾ। ਦੂਜੀ ਗੱਲ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਇੰਨੀ ਬਿਜ਼ੀ ਆ ਕਿ ਮੈਂ ਨੌਕਰੀ ਕਰਨ ਬਾਰੇ ਸੋਚ ਹੀ ਨਹੀਂ ਸਕਦੀ। ਉਹ ਕਹਿੰਦੇ ਤੁਸੀਂ ਬਹੁਤ ਪੜ੍ਹੇ ਲਿਖੇ ਕਰ ਸਕਦੇ ਹੋ। ਕਹਿੰਦੇ ਮੈਂ ਨਹੀਂ ਕਰਨੀ, ਮੈਂ ਸੋਚ ਵੀ ਨਹੀਂ ਸਕਦੀ ਇਸ ਬਾਰੇ ਕਿ ਘਰ ਚੋਂ ਕਿਵੇਂ ਬੱਚਿਆਂ ਚੋਂ ਨਿਕਲਾਂ, ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਦਾ, ਉਹਨਾਂ ਦੇ ਹੋਮਵਰਕ ਦਾ, ਉਹਨਾਂ ਦੀ ਡਰੈਸਿੰਗ ਦਾ, ਉਹਨਾਂ ਦੇ ਖਾਣ ਪੀਣ ਦਾ, ਆਪਣੇ ਘਰ ਵਾਲੇ ਦਾ, ਆਪਣੇ ਘਰ ਦੀ ਸਜਾਵਟ ਦਾ, ਹਨਾ, ਚੀਜ਼ਾਂ ਦਾ, ਇੰਨਾ ਕੋਈ ਇੰਨਾ ਕੰਮ ਹੈ, ਬਸ ਸਾਹ ਲੈਣ ਦੀ ਫੁਰਸਤ ਨਹੀਂ ਤੇ ਕੰਮ ਦੀ ਫੁਰਸਤ ਕਿੱਥੋਂ ਮਿਲਣੀ। ਫਿਰ ਕਹਿੰਦੇ ਕੀ ਹੋਇਆ, ਉਹਨਾਂ ਨੇ ਐਗਜ਼ਾਮਪਲ ਦਿੱਤੀ ਜਿਹਦੀ ਮੈਂ ਤੁਹਾਨੂੰ ਗੱਲ ਦੱਸਦੀ ਪਈ। ਉਹ ਕਹਿੰਦੇ ਕੀ ਹੋਇਆ ਕਿ ਉਸਦੇ ਹਸਬੰਡ ਦਾ ਐਕਸੀਡੈਂਟ ਹੋ ਗਿਆ ਤੇ ਉਸਦੀ ਰੀੜ੍ਹ ਦੀ ਹੱਡੀ ਡਿਫੈਕਟ ਹੋ ਗਈ, ਤਾਂ ਕੀ ਉਹ ਮੰਜੇ ਤੇ ਪੈ ਗਿਆ ਤੇ ਸਾਰਾ ਕੰਮ, ਸਾਰਾ ਬੋਝ ਉਸਦੀ ਵਾਈਫ ਤੇ ਆ ਗਿਆ। ਤੇ ਫਿਰ ਉਹ ਘਰ ਚੋਂ ਨਿਕਲੀ, ਉਹਨੇ ਆਪਣੇ ਹਸਬੰਡ ਦਾ ਸਾਰਾ ਕੰਮ ਸਾਂਭਿਆ ਬੜੇ ਸੌਖੇ ਤਰੀਕੇ ਨਾਲ। ਉਹਨੂੰ ਪੁੱਛਿਆ ਗਿਆ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਮੈਨੂੰ ਸਾਹ ਲੈਣ ਦੀ ਵੀ ਜ਼ਰੂਰਤ, ਮਤਲਬ ਸਾਹ ਲੈਣ ਦਾ ਵੀ ਟਾਈਮ ਨਹੀਂ ਹੈ, ਤੁਸੀਂ ਘਰ ਚੋਂ ਨਿਕਲਣ ਬਾਰੇ ਸੋਚ ਨਹੀਂ ਸਕਦੇ, ਤੇ ਹੁਣ ਕਿੱਦਾਂ ਬੈਲੈਂਸ ਕੀਤਾ? ਉਹ ਕਹਿੰਦੀ ਮੈਨੂੰ ਪਤਾ ਹੀ ਨਹੀਂ ਚੱਲਿਆ ਕਿੱਦਾਂ ਬੈਲੈਂਸ ਹੋ ਗਈਆਂ ਚੀਜ਼ਾਂ।
ਮੈਂ ਹਰ ਚੀਜ਼ ਨੂੰ ਬੈਲੈਂਸ ਕਰ ਲਿਆ। ਹੁਣ ਮੈਂ ਬਾਹਰ ਵੀ ਕੰਮ ਕਰਦੀ ਹਾਂ, ਘਰ ਦਾ ਵੀ ਦੇਖਦੀ ਹਾਂ ਥੋੜਾ ਬਹੁਤਾ, ਤੇ ਬਸ ਮੇਰੇ ਬੱਚਿਆਂ ਨੇ ਮੇਰਾ ਸਾਥ ਦਿੱਤਾ, ਮੇਰੇ ਹਸਬੰਡ ਨੇ ਦਿੱਤਾ। ਮੈਂ ਇੱਕ ਮੇਡ ਰੱਖ ਲਈ, ਉਹਨੇ ਆਹ ਕੀਤਾ, ਮੈਂ ਉਸ ਤੋਂ ਬਾਅਦ ਆਹ ਕੀਤਾ, ਸਵੇਰੇ ਹੁਣ ਮੈਂ ਇੱਦਾਂ ਕਰ ਲੈਂਦੀ ਹਾਂ, ਮੈਂ ਇੱਦਾਂ ਕਰ ਲੈਂਦੀ। ਤਾਂ ਕਿਸੇ ਨੇ ਲਿਖਿਆ ਹੋਇਆ ਨੀਚੇ ਕਿ ਤੁਸੀਂ ਕਰ ਸਕਦੇ ਹੋ। ਉਹ ਜਿਹਨੇ ਜਿਹਨੇ ਬੁੱਕ ਦੇ ਵਿੱਚ ਲਿਖਿਆ ਨਾ, ਉਹਨੇ ਕਿਹਾ ਤੁਸੀਂ ਕਰ ਸਕਦੇ ਹੋ, ਬਸ ਤੁਸੀਂ ਆਪਣੇ ਆਪ ਨੂੰ ਇੱਕ ਘੇਰੇ 'ਚ ਬੰਨ੍ਹ ਲੈਂਦੇ ਹੋ। ਨਹੀਂ, ਗਲਤ। ਮੈਂ ਇਹ ਚੀਜ਼ ਨੂੰ ਨਹੀਂ ਮੰਨਦੀ। ਮੈਂ ਇਸ ਚੀਜ਼ ਨੂੰ ਮੰਨਦੀ ਹਾਂ ਕਿ ਤੁਸੀਂ ਕਰ ਸਕਦੇ ਹੋ ਹਾਲਾਤ ਮੁਤਾਬਕ। ਜਿੱਦਾਂ ਦੇ ਹਾਲਾਤ ਹੋਣ, ਕੁਦਰਤ ਤੁਹਾਨੂੰ ਉਦਾਂ ਦਾ ਬਣਾ ਦਿੰਦੀ ਹੈ। ਇਹ ਕਿਉਂ ਨਹੀਂ ਕਹਿੰਦੇ ਅਸੀਂ? ਇਹ ਕਹਿਣਾ ਚਾਹੀਦਾ ਹੈ ਕਿ ਵਕਤ ਅਨੁਸਾਰ ਹਰ ਚੀਜ਼ ਕਰਨੀ ਹਰ ਤਰ੍ਹਾਂ ਨਾਲ ਅੱਛੀ ਆ। ਤੁਹਾਡਾ ਮਨ ਕਰਦਾ ਤੁਸੀਂ ਕਰੋ, ਤੁਹਾਡਾ ਮਨ ਨਹੀਂ ਕਰਦਾ ਤੁਸੀਂ ਨਾ ਕਰੋ, ਪਰ ਮਜਬੂਰੀਆਂ ਤੇ ਹਾਲਾਤ ਇਨਸਾਨ ਕੋਲੋਂ ਹਰ ਚੀਜ਼ ਨੂੰ ਬੈਲੈਂਸ ਕਰਾ ਦਿੰਦੇ ਆ। ਇਹ ਆ। ਹੁਣ ਜੇ ਕਿਸੇ ਤੁਸੀਂ ਕਿਸੇ ਨੂੰ ਕਹੋ ਕਿ ਇੱਕ ਲੱਤ ਤੇ ਚੱਲਣਾ ਬਹੁਤ ਔਖਾ ਹੈ, ਤੇ ਤੁਸੀਂ ਪ੍ਰੈਕਟਿਸ ਕਰ ਲਓ ਕਿ ਜੇ ਕੱਲ ਨੂੰ ਇੱਕ ਲੱਤ ਟੁੱਟ ਗਈ ਤਾਂ ਚੱਲਣਾ ਪੈਣਾ ਹੈ, ਤੇ ਆਪਾਂ ਇੱਕ ਲੱਤ ਤੇ ਚੱਲਣਾ ਸਿੱਖੋ, ਬੇਵਕੂਫੀ ਹੈ। ਹੁਣ ਜਿਨ੍ਹਾਂ ਦੀ ਇੱਕ ਲੱਤ ਨਹੀਂ, ਉਹਨੂੰ ਕੁਦਰਤ ਨੇ ਉਸ ਚੀਜ਼ ਤੇ ਚਲਾਉਣਾ ਸਿਖਾਤਾ। ਉਹ ਵੀ ਤਾਂ ਕੋਈ ਚੀਜ਼ ਆ, ਉਹਦੇ ਵੀ ਤਾਂ ਕੰਮ ਨੇ ਥੋੜੇ, ਉਹਨੂੰ ਵੀ ਉਹ ਕੰਮ ਕਰ ਲੈਣ ਦਿਓ। ਪਰ ਨਹੀਂ, ਅਸੀਂ ਤੇ ਤੁਹਾਨੂੰ ਸਕਾਰਾਤਮਕ ਸੋਚ ਦੇਣੀ ਤੇ ਤੁਸੀਂ ਬਸ ਨਿਕਲੋ, ਤੁਸੀਂ ਕਰੋ। ਕਿਉਂ ਕਰੇ ਵੀ ਅਗਲਾ, ਜਦ ਲੋੜ ਹੀ ਨਹੀਂ ਅਗਲੇ ਨੂੰ। ਇੱਕ ਗੱਲ ਆ। ਚਲੋ, ਪੱਚੀ ਅਪ੍ਰੈਲ ਵੀਹ ਸੌ ਚੌਵੀ ਦਿਨ ਹੈ ਅੱਜ ਵੀਰਵਾਰ ਦਾ, ਪ੍ਰਤੀਪਦਾ ਤਿਥੀ ਹੈ ਅੱਜ, ਮਤਲਬ ਦੂਜ ਤਿਥੀ ਵੀ ਸ਼ੁਰੂ ਹੋ ਜਾਏਗੀ ਸਵੇਰੇ ਛੇ ਪੰਤਾਲੀ ਤੋਂ। ਪ੍ਰਤੀਪਦਾ ਤਿਥੀ ਜਾਨੀ ਹਨੇਰ ਪੱਖ ਸ਼ੁਰੂ ਹੋ ਗਿਆ ਜੀ ਅੱਜ, ਠੀਕ ਹੈ। ਨਾਲ ਹੀ ਪੱਚੀ ਤਰੀਕ ਵੀਰਵਾਰ ਦਾ ਦਿਨ ਹੈ, ਹਨਾ। ਤੇ ਕੱਲ ਰਾਤ, ਕੱਲ ਰਾਤ ਮਤਲਬ ਬੁੱਧਵਾਰ ਨੂੰ ਰਾਤ ਨੂੰ ਤਕਰੀਬਨ ਗਿਆਰਾਂ ਵੱਜ ਕੇ ਅਠਵੰਜਾ ਮਿੰਟ, ਬਾਰਾਂ ਕੁ ਵਜੇ ਇੱਕ ਗ੍ਰਹਿ ਚੇਂਜ ਹੋਇਆ ਵਾ, ਸ਼ੁੱਕਰ ਗ੍ਰਹਿ, ਜੋ ਮੇਸ਼ ਰਾਸ਼ੀ ਵਿੱਚ ਚਲਾ ਗਿਆ ਹੈ। ਕੱਲ ਮੰਗਲ ਚੇਂਜ ਹੋਇਆ ਸੀ, ਮੀਨ ਰਾਸ਼ੀ ਵਿੱਚ ਗਿਆ ਸੀ, ਉਹ ਹੋਇਆ ਸੀ ਤੇਈ ਤਰੀਕ ਨੂੰ, ਤੇ ਚੌਵੀ ਦੀ ਰਾਤ ਨੂੰ ਯਾਨੀ ਅੱਜ ਸਵੇਰੇ ਆਪਾਂ ਨੋਟ ਕੀਤਾ ਕਿ ਸ਼ੁੱਕਰ ਵੀ ਗੁਰੂ ਨਾਲ ਜੁਤੀ ਬਣਾ ਕੇ, ਸੂਰਜ ਨਾਲ ਜੁਤੀ ਬਣਾ ਕੇ ਮੇਸ਼ ਰਾਸ਼ੀ ਵਿੱਚ ਚਲਾ ਗਿਆ, ਜੋ ਕਿ ਅਠਾਰਾਂ ਮਈ ਤੱਕ, ਅਠਾਰਾਂ ਮਈ ਤੱਕ ਜਾਏਗਾ। ਕੀ ਪ੍ਰਭਾਵ ਪਵੇਗਾ ਤੁਹਾਡੇ ਤੇ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਜਾਣਾਂਗੇ ਆਪਾਂ, ਚਲੋ ਅੱਜ ਦਾ ਤੁਹਾਨੂੰ ਰਾਹੂ ਕਾਲ ਵੀ ਦੱਸ ਦਈਏ ਤੇ ਇਹ ਵੀ ਦੱਸ ਦਈਏ ਅੱਜ ਬੁੱਧ ਮਾਰਗੀ ਹੋ ਜਾਏਗਾ, ਚੰਗਾ ਹੈ। ਵਕਰੀ ਚੱਲ ਰਿਹਾ ਸੀ, ਮਾਰਗੀ ਹੋ ਕੇ ਤਕਰੀਬਨ ਬਿਜ਼ਨਸ ਕੰਮਕਾਰ ਵਿੱਚ ਚੰਗੇ ਰਸਤੇ ਦੇਵੇਗਾ। ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚੰਦਰ ਰਾਸ਼ੀ ਅੱਜ ਤੁਲਾ ਰਾਸ਼ੀ ਵਿੱਚ ਚੰਦਰਮਾ ਹੈ, ਠੀਕ ਹੈ, ਤੇ ਕੱਲਾ ਹੀ ਹੈ। ਤੁਲਾ ਰਾਸ਼ੀ ਸੱਤ ਨੰਬਰ ਦੀ ਰਾਸ਼ੀ ਵਿੱਚ ਚੰਦਰ ਮਹਾਰਾਜ ਕੀ ਪ੍ਰਭਾਵ ਪਾਉਣਗੇ ਸਾਰਿਆਂ ਦੀਆਂ ਰਾਸ਼ੀਆਂ ਤੇ, ਤੇ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕੀ ਪ੍ਰਭਾਵ ਪਵੇਗਾ, ਇਹ ਵੀ ਤੁਹਾਨੂੰ ਜਾਣਕਾਰੀ ਦਿੰਦੀ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ, ਸਿਤਾਰਿਆਂ ਦੇ ਹਿਸਾਬ ਦੇ ਨਾਲ ਕਿੱਦਾਂ ਦਾ ਰਹੇਗਾ ਅੱਜ ਦਾ ਦਿਨ, ਇਹ ਜਾਣਕਾਰੀ ਦਿੰਦੀ।
ਸ਼ੁੱਕਰ ਤੁਹਾਡੇ ਲਗਨ ਚ ਆ ਗਿਆ, ਧਨ ਦਾ ਮਾਲਕ, ਪਰਸਨੈਲਿਟੀ ਵਧੀ ਤੁਹਾਡੀ ਅੱਛੀ, ਰਿਸ਼ਤੇ ਲਈ ਅੱਛੇ, ਫਟਾਫਟ ਰਿਸ਼ਤਾ ਹੋ ਜਾਏਗਾ, ਪਤਾ ਵੀ ਨਹੀਂ ਚੱਲੇਗਾ ਕਿੱਦਾਂ ਅੱਛੇ ਲੋਕ ਮਿਲਣਗੇ ਤੁਹਾਨੂੰ। ਮੀਡੀਆ ਨਾਲ ਰਿਲੇਟਡ ਕੰਮ ਕਰਨ ਵਾਲਿਆਂ ਲਈ ਸਿਤਾਰੇ ਬਹੁਤ ਅੱਛੇ, ਨੇਮ ਫੇਮ ਤੇ ਨਵੀਂ ਆਫਰ, ਨਵਾਂ ਕੰਮ ਕਰ ਆ ਸਕਦਾ। ਪ੍ਰਾਪਰਟੀ ਨਾਲ ਸੰਬੰਧਿਤ ਕੰਮ ਕਰਨ ਵਾਲੇ ਲਈ ਵਧੇ। ਸੋਸ਼ਲ ਮੀਡੀਆ 'ਚ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਡਾ ਹੋਰ ਜ਼ਿਆਦਾ ਅੱਛਾ ਇਹ ਸ਼ੁੱਕਰ ਕਰ ਸਕਦਾ। ਪਰ ਮੇਨ ਗੱਲ, ਜਲਦਬਾਜ਼ੀ 'ਚ ਕਿਸੇ ਨੂੰ ਪੈਸਾ ਦੇ ਦੇਣਾ ਨਹੀਂ ਹੈ, ਕਿਉਂਕਿ ਸੂਰਜ ਵੀ ਨਾਲ ਹੈ ਜੀ, ਥੋੜਾ ਧਿਆਨ ਨਾਲ ਚੱਲੋ। ਉੱਚ ਦਾ ਸੂਰਜ ਹੈ, ਸ਼ੁੱਕਰ ਨੂੰ ਅਸਤ ਕਰ ਦੇਵੇਗਾ, ਦਿਖੇਗਾ ਵੀ ਨਹੀਂ। ਤਾਂ ਇਸ ਕਰਕੇ ਸ਼ੁੱਕਰ ਸਹੀ ਫਲ ਦੇਵੇ, ਸਕਿਨ ਪ੍ਰੋਬਲਮ ਨਾ ਹੋਵੇ, ਪਰੇਸ਼ਾਨੀਆਂ ਨਾ ਹੋਣ, ਤਾਂ ਦਹੀਂ ਮਲ ਕੇ ਨਹਾਉਣਾ ਸ਼ੁਰੂ ਕਰੋ ਤੇ ਦਹੀਂ ਦਾ ਦਾਨ ਕਦੇ-ਕਦੇ ਧਾਰਮਿਕ ਸਥਾਨ ਤੇ ਦਿਓ, ਸ਼ੁਭ ਹੋ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਤੁਹਾਡੇ ਲਗਨ, ਤੁਹਾਡੀ ਰਾਸ਼ੀ ਦਾ ਮਾਲਕ ਕਿੱਥੇ ਗਿਆ? ਰਾਸ਼ੀ ਤੋਂ ਗਿਆ ਬਾਰ੍ਹਵੇਂ ਸਥਾਨ। ਤੁਹਾਡੇ ਲਗਨ ਦਾ ਮਾਲਕ ਬਾਰ੍ਹਵੇਂ, ਵਿਦੇਸ਼ ਜਾ ਸਕਦੇ ਹੋ ਤੁਸੀਂ, ਵਿਦੇਸ਼ ਲਈ ਨਵੀਂ ਆਫਰ ਮਿਲ ਸਕਦੀ ਹੈ ਤੁਹਾਨੂੰ। ਕੋਈ ਬਾਹਰ ਬੱਚੇ ਨੇ ਤਾਂ ਉਹ ਤੁਹਾਡਾ ਵੀਜ਼ਾ ਲਗਵਾ ਸਕਦੇ ਆ। ਤੁਹਾਡਾ ਆਪਣੇ ਸਿਤਾਰੇ ਵੀ ਕਿਸਮਤ ਦੇ ਪੂਰੀ ਤਰ੍ਹਾਂ ਨਾਲ ਤੁਹਾਡਾ ਸਾਥ ਦੇਣ ਵਾਲੇ ਆ। ਕਪੂਰ ਦੀ ਟਿੱਕੀ ਆਪਣੇ ਕੋਲ ਰੱਖਣੀ ਹੈ। ਸ਼ੇਅਰ ਮਾਰਕੀਟ 'ਚ ਇੰਟਰਸਟ ਤੁਹਾਡਾ ਵੱਧ ਰਿਹਾ ਜ਼ਿਆਦਾ, ਉਹਦੇ ਵਿੱਚ ਇਨਵੈਸਟ ਕਰਨੀ ਹੈ, ਪਰ ਥੋੜ੍ਹੀ ਛੋਟੀ ਛੋਟੀ ਇਨਵੈਸਟਮੈਂਟ ਉਦੋਂ ਤੱਕ ਜਦੋਂ ਤੱਕ ਸ਼ੁੱਕਰ ਲਗਨ ਨਹੀਂ ਆ ਜਾਂਦਾ ਤੇ ਸੂਰਜ ਨਾਲ ਬੈਠਾ, ਠੀਕ ਹੈ। ਤਾਂ ਕੀ ਕਰਨਾ ਤੁਸੀਂ? ਕਪੂਰ ਦੀ ਟਿੱਕੀ ਆਪਣੇ ਘਰ ਸਾਊਥ ਈਸਟ ਵਿੱਚ ਰੱਖ ਲੈਣੀ ਹੈ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਸ਼ੁਭ ਨੇ, ਪਰ ਮੰਗਲ ਰਾਹੂ ਦੀ ਜੁਤੀ ਆਪਾਂ ਤੁਹਾਨੂੰ ਦੱਸਿਆ ਸੀ ਤੁਹਾਡੇ ਦਸਵੇਂ ਸਥਾਨ ਵਿੱਚ ਹੈ। ਮੰਗਲ ਰਾਹੂ ਦੀ ਆਪਾਂ ਪਾ ਚੁੱਕੇ ਹਾਂ ਤੁਹਾਨੂੰ ਕਿ ਕਿੱਦਾਂ ਦਾ ਜਾਏਗਾ ਮੰਗਲ ਰਾਹੂ ਦਾ ਯੋਗ, ਇਹਦੇ ਲਈ ਤੁਸੀਂ ਵੀਡੀਓ ਦੇਖ ਲਓ, ਕਿਉਂਕਿ ਮੰਗਲ ਜੋ ਹੈ ਉਹ ਤੁਹਾਡੇ ਅਸ਼ਟਮੇਸ਼ ਦਾ ਕਾਰਕ ਹੈ, ਜੋ ਥੋੜੀ ਜਿਹੀ ਪਰੇਸ਼ਾਨੀ ਦੇ ਰਿਹਾ ਮਿਥੁਨ ਰਾਸ਼ੀ ਵਾਲਿਆਂ ਨੂੰ, ਪਿਤਾ ਦੀ ਸਿਹਤ, ਗੱਠਾਂ ਦੀ ਪਰੇਸ਼ਾਨੀ ਦੇ ਸਕਦਾ ਹੈ। ਤਾਂ ਸ਼ੁੱਕਰ ਤੁਹਾਡੀ ਇਨਕਮ ਸਥਾਨ ਵਿੱਚ ਬਾਰ੍ਹਵੇਂ ਖਾਨੇ ਦਾ ਮਾਲਕ, ਪਰ ਸੋਚ ਨੂੰ ਦੇਖ ਰਿਹਾ। ਦੇਖੋ, ਕੋਈ ਟੈਸਟ ਦੇਣਾ ਬਹੁਤ ਅੱਛਾ, ਪ੍ਰੇਮ ਸੰਬੰਧਾਂ ਦੀ ਸ਼ੁਰੂਆਤ ਹੋ ਸਕਦੀ ਹੈ, ਕਿਉਂਕਿ ਸ਼ੁੱਕਰ ਗਿਆਰ੍ਹਵੇਂ ਸਥਾਨ ਵਿੱਚ ਹੈ। ਤਾਂ ਨਵੇਂ ਦੋਸਤ ਮਿੱਤਰ ਮਿਲਣਗੇ, ਨਵੀਆਂ ਨਵੇਂ ਫਰੈਂਡ ਬਣਨਗੇ, ਪੁਰਾਣੇ ਦੋਸਤ ਮਿੱਤਰ ਵੀ ਮਿਲ ਸਕਦੇ ਆ, ਗੱਲਬਾਤ ਉਹਨਾਂ ਨਾਲ ਸ਼ੁਰੂ ਹੋ ਸਕਦੀ ਹੈ, ਉਲਝੇਵੇਂ ਘਟਣਗੇ। ਕੋਈ ਟੈਸਟ ਦੇਣਾ ਉਹਦੇ ਲਈ ਵੀ ਸਿਤਾਰੇ ਅੱਛੇ ਨੇ, ਇਨਕਮ ਲਈ ਸਿਤਾਰੇ, ਔਲਾਦ ਲਈ ਅੱਛੇ, ਤਾਂ ਅੱਛਾ ਹੀ ਹੈ, ਕੋਈ ਨੁਕਸਾਨ ਵਾਲੀ ਗੱਲ ਨਹੀਂ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਹੈ ਜੀ ਤੁਹਾਡੇ ਸੁੱਖ ਸਥਾਨ ਦਾ ਮਾਲਕ ਦੇਖੇਗਾ। ਗੱਡੀ ਲੈ ਰਹੇ ਹੋ ਤੁਸੀਂ, ਮਕਾਨ ਬਣਾ ਰਹੇ ਹੋ ਤੁਸੀਂ, ਲਗਜ਼ਰੀ ਚੀਜ਼ਾਂ ਤੇ ਖਰਚ ਹੋ ਰਿਹਾ ਤੁਹਾਡੇ, ਕਰੋ ਵਾਧੂ, ਸ਼ੁੱਕਰ ਅੱਛੀ ਲਾਈਫ ਦੇਗਾ। ਕੱਪੜਿਆਂ ਤੇ ਆਪਣੇ ਆਪ ਤੇ ਖਰਚ ਕਰਨੇ ਵੀ ਚਾਹੀਦੇ ਆ, ਪੈਸੇ ਖਰਚਣ ਨੂੰ ਹੁੰਦੇ, ਖਰਚੋ ਖਰਚੋ, ਬਹੁਤ ਅੱਛਾ ਹੋਏਗਾ, ਪੈਸਾ ਆ ਵੀ ਜਾਏਗਾ, ਟੈਨਸ਼ਨ ਨਾ ਕਰੋ। ਜਿਹਨੇ ਖਰਚਾ ਦੇਣਾ ਉਹਨੂੰ ਜ਼ਿਆਦਾ ਪਰੇਸ਼ਾਨੀ ਹੈ ਤੁਹਾਡੇ ਨਾਲ। ਚਲੋ, ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਕੀ ਕਰਨਾ ਤੁਸੀਂ? ਕੰਨਾਂ ਪਿੱਛੇ ਇਤਰ ਲਗਾ ਲੈਣਾ, ਸਿਤਾਰੇ ਕਿਸਮਤ ਦੇ ਹੋਰ ਅੱਛੇ ਹੋ ਜਾਣਗੇ। ਐਲੀਗੇਸ਼ਨ ਤੋਹਮਤ ਤੋਂ ਜ਼ਰੂਰ ਬਚ ਕੇ ਰਹਿਣਾ। ਮਾਤਾ ਦੇ ਨੇਮ ਫੇਮ ਲਈ, ਬੁਟੀਕ ਦਾ ਕੰਮ ਕਰਨ ਵਾਲਿਆਂ ਲਈ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਸ਼ੁਭ ਫਲ ਦੇਵੇਗਾ। ਲਿਓ ਸਿੰਘ ਰਾਸ਼ੀ ਵਾਲੇ, ਉੱਚ ਦਾ ਸੂਰਜ ਤੇ ਨਾਲ ਬੈਠ ਗਿਆ ਸ਼ੁੱਕਰ, ਪਰੇਸ਼ਾਨੀਆਂ ਵਧੀਆਂ ਪਤੀ ਪਤਨੀ ਵਿੱਚ, ਜੀਵਨ ਸਾਥੀ ਨਾਲ ਉਲਝੇਵੇਂ ਵਧੇ, ਸਕਿਨ ਪ੍ਰੋਬਲਮ ਨੇ ਤੰਗ ਕੀਤਾ, ਲੱਤ ਤੇ ਖਾਰਸ ਵਗੈਰਾ, ਲੱਤਾਂ 'ਚ ਦਰਦ ਵਗੈਰਾ ਵੀ ਤੁਹਾਡਾ ਵਧਿਆ। ਆਉਣ ਵਾਲੇ ਕੱਲ ਨੂੰ ਲੈ ਕੇ ਥੋੜੀ ਜਿਹੀ ਚਿੰਤਾ ਵਧੀ। ਸੂਰਜ ਉੱਚ ਦੇ ਨੇ ਅੱਗੇ ਚੱਲ ਜਾਣਾ, ਕਿਉਂਕਿ ਸ਼ੁੱਕਰ ਤੁਹਾਡਾ ਮਿੱਤਰ ਨਹੀਂ ਹੈ, ਇਸ ਕਰਕੇ।
ਤਾਂ ਹੁਣ ਤੁਸੀਂ ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਪਾਣੀ ਸ਼ੁਰੂ ਕਰੋ। ਸ਼ੁੱਕਰ ਨੂੰ ਅੱਛਾ ਕਰਨ ਲਈ ਦਹੀਂ ਧਾਰਮਿਕ ਸਥਾਨ ਤੇ ਦੇਣਾ ਸ਼ੁਰੂ ਕਰੋ, ਨਾਲ ਹਰਾ ਚਾਰਾ ਗਊਸ਼ਾਲਾ ਦਿਓ, ਅੱਛਾ ਹੋ ਜਾਏਗਾ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਭਾਵੇਂ ਸ਼ੁੱਕਰ ਅੱਠਵੇਂ ਸਥਾਨ ਵਿੱਚ ਗਿਆ, ਧਨ ਸਥਾਨ ਨੂੰ ਦੇਖੇਗਾ, ਪੈਸਾ ਦੇਗਾ, ਪਰ ਪੈਸਾ ਕਿਤੇ ਫਸ ਵੀ ਸਕਦਾ ਹੈ, ਪੈਸੇ ਨੂੰ ਲੈ ਕੇ ਕਿਤੇ ਉਲਝੇਵੇਂ ਵੀ ਆ ਸਕਦੇ ਆ। ਪਤਨੀ ਦੀ ਸਿਹਤ ਖਰਾਬ, ਹਸਪੀਟਲ ਦੇ ਚੱਕਰ ਵਾਧੂ ਲੱਗਣਗੇ। ਤਾਂ ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਸ਼ੁੱਕਰ ਨੂੰ ਸ਼ੁਭ ਕਰਨਾ ਹੈ। ਦੇਸੀ ਘਿਓ ਮੱਥੇ ਤੇ ਲਗਾਉਣਾ ਸ਼ੁਰੂ ਕਰੋ, ਚੰਦਨ ਮੱਥੇ ਤੇ ਲਗਾਉਣਾ ਸ਼ੁਰੂ ਕਰੋ, ਗਾਂ ਨੂੰ ਰੋਟੀ ਤੁਸੀਂ ਵੀ ਪਾਣੀ ਸ਼ੁਰੂ ਕਰੋ, ਸ਼ੁੱਕਰ ਸ਼ੁਭ ਫਲ ਦੇਗਾ। ਕੁਛ ਨਾ ਕੁਛ ਇਹੋ ਜਿਹੀਆਂ ਖਬਰਾਂ ਕਈ ਵਾਰੀ ਸੁਣਨ ਨੂੰ ਮਿਲ ਜਾਂਦੀਆਂ, ਮਨ ਡਿਸਟਰਬ, ਬਸ ਐਦਾਂ ਦੀ ਸਿਚੁਏਸ਼ਨ ਸ਼ੁੱਕਰ ਅੱਠਵੇਂ ਸਥਾਨ ਵਿੱਚ ਕਈ ਵਾਰ ਦੇ ਦਿੰਦਾ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਦੇ ਲਈ ਸਿਤਾਰੇ ਜੋ ਚੱਲ ਰਹੇ ਆ ਤੇ ਸ਼ੁੱਕਰ ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ ਮਾਲਕ ਗਿਆ ਬਿਲਕੁਲ ਸਾਹਮਣੇ, ਬਹੁਤ ਅੱਛਾ। ਜਦੋਂ ਇੱਥੋਂ ਸੂਰਜ ਨਿਕਲ ਜਾਏਗਾ ਤਾਂ ਉਸ ਤੋਂ ਵੀ ਅੱਛਾ ਹੋ ਜਾਏਗਾ। ਤਾਂ ਉਦੋਂ ਤੱਕ ਕੀ ਕਰਨਾ ਹੈ? ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਚੰਦਰ ਵੀ ਲਗਨ 'ਚ ਚੱਲ ਰਿਹਾ ਤੇ ਸ਼ੁੱਕਰ ਬਿਜ਼ਨਸ ਕੰਮ ਕਾਰ ਪਾਰਟਨਰਸ਼ਿਪ ਵਿੱਚ ਕੋਈ ਕੰਮ ਕਰਨਾ ਤਾਂ ਉਹਦੇ ਲਈ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਡਾ ਚੰਗਾ ਸਾਥ ਦੇਣ ਵਾਲਾ, ਨੇਮ ਫੇਮ ਵਧਾਉਣ ਵਾਲਾ। ਪਤਨੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਦੇ ਲਈ ਸਿਤਾਰੇ ਤੁਹਾਡੇ ਚੰਗੇ, ਦੋਨੋਂ ਮਿਲ ਕੇ ਕੋਈ ਚੰਗਾ ਬਿਜ਼ਨਸ ਕੰਮ ਕਰ ਕਰ ਸਕਦੇ ਹੋ। ਤੇ ਉਸ ਤੋਂ ਜ਼ਰੂਰੀ ਉਸ ਤੋਂ ਜ਼ਰੂਰੀ ਬ੍ਰਹਿਸਪਤ ਨੂੰ ਸ਼ੁਭ ਕਰਨਾ, ਯਾਨੀ ਕਿ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰਨਾ? ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲੈਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਾ, ਸ਼ੁੱਕਰ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਤੇ ਸੱਤਵੇਂ ਖਾਨੇ ਦਾ ਮਾਲਕ ਗਿਆ ਛੇਵੇਂ ਖਾਨੇ ਵਿੱਚ। ਪਾਰਟਨਰਸ਼ਿਪ ਵਿੱਚ ਲੜਾਈ ਝਗੜਾ ਵਧਣ ਵਾਲਾ ਹੈ, ਕੋਈ ਸਰਕਾਰੀ ਚਿੱਠੀ ਸਰਕਾਰੀ ਨੋਟਿਸ ਮਿਲਣ ਵਾਲਾ ਹੈ, ਕਿਸੇ ਤਰ੍ਹਾਂ ਦਾ ਗੈਰ ਕਾਨੂੰਨੀ ਕੰਮ ਤੁਹਾਨੂੰ ਨਹੀਂ ਕਰਨਾ ਚਾਹੀਦਾ। ਸੂਰਜ ਦਸਵੇਂ ਖਾਨੇ ਦਾ ਮਾਲਕ ਪਹਿਲਾਂ ਤੋਂ ਹੀ ਭਾਵੇਂ ਉੱਚ ਦਾ ਏ, ਪਰ ਤੁਹਾਡੀ ਰਾਸ਼ੀ ਤੋਂ ਛੇਵੇਂ ਬੈਠਾ ਏ, ਤਾਂ ਇਸ ਕਰਕੇ ਸੰਭਲ ਸੰਭਲ ਕੇ ਚੱਲਣ ਨਾਲ ਹੀ ਸਿਤਾਰੇ ਦਾ ਕਿਸਮਤ ਦੇ ਸਾਥ ਦੇ ਜਾਣਗੇ। ਲੌਜੀਕ ਇਹੀ ਆ। ਕੀੜੀਆਂ ਨੂੰ ਸ਼ੱਕਰ ਆਟਾ ਪਾਓ, ਸਿਹਤ ਖਰਾਬ, ਬੁਖਾਰ ਚੜ ਜਾਏਗਾ, ਲੱਤਾਂ 'ਚ ਦਰਦ ਤਾਂ ਤੁਹਾਡੇ ਹੋ ਹੀ ਰਿਹਾ, ਹੱਡੀਆਂ ਜੋੜਾਂ ਦੀ ਪ੍ਰੋਬਲਮ ਵੱਧ ਸਕਦੀ ਹੈ। ਨਾ ਸ਼ੁੱਕਰ ਚੰਗਾ ਤੇ ਨਾ ਸ਼ੁੱਕਰ ਮਾੜਾ, ਇੱਥੇ ਠੀਕ ਠਾਕ ਜਿਹਾ ਅਸਰ ਤੁਹਾਨੂੰ ਦੇਣ ਵਾਲਾ। ਬਸ ਇੱਕ ਉਪਾਅ ਜ਼ਰੂਰ ਕਰਨਾ ਹੈ ਤੁਸੀਂ ਕਿ ਛੇ ਸੌ ਗ੍ਰਾਮ ਜਵਾਰ ਲੈ ਕੇ ਛੇ ਛੇ ਗਊਸ਼ਾਲਾ ਛੇ ਨੂੰ ਰੋਟੀ ਵੀ ਪਾ ਸਕਦੇ ਹੋ ਤੇ ਜਵਾਰ ਵੀ ਗਾਂ ਨੂੰ ਖਿਲਾ ਸਕਦੇ ਹੋ। ਇੱਕ ਗਾਂ ਨੂੰ ਹੀ ਖਿਲਾ ਦਿਓ ਛੇ ਸੌ ਗ੍ਰਾਮ ਜਵਾਰ, ਅੱਛਾ ਰਹੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ, ਗ੍ਰਹਿਾਂ ਦੇ ਹਿਸਾਬ ਨਾਲ ਤਾਂ ਪੰਜਵੇਂ ਸਥਾਨ ਵਿੱਚ ਗਿਆ ਇਨਕਮ ਦਾ ਮਾਲਕ। ਇਨਕਮ ਦੇ ਸੋਰਸਸ ਵਧਾਉਣ ਲਈ ਕੀਤੇ ਗਏ ਯਤਨ ਤੁਹਾਨੂੰ ਪੂਰੀ ਸਕਸੈਸ ਦੇਣ ਵਾਲੇ। ਮਾਨਸਿਕ ਤੌਰ ਤੇ ਖੱਜਲ ਖੁਆਰੀ ਵਧਣ ਵਾਲੀ ਹੈ, ਠੀਕ ਹੈ। ਥੋੜਾ ਜਿਹਾ ਲੇਜ਼ੀਪਨ ਵੀ ਵਧਣ ਵਾਲਾ, ਕੋਈ ਨਹੀਂ ਹੋ ਜਾਏਗਾ ਕਰ ਲਾਂਗੇ ਕੱਲ ਤੇ ਛੱਡਣ ਦੇ ਲਈ ਆਦਤ ਹੈ ਨਾ ਤੁਹਾਡੀ ਜਿਹੜੀ, ਇਹ ਤੁਹਾਡੇ ਕੰਮਾਂ ਕਾਰ ਨੂੰ ਰੋਕੇਗੀ ਵੀ ਤੇ ਖਰਾਬ ਵੀ ਕਰੇਗੀ। ਮਾਤਾ ਦੇ ਪੈਰੀਂ ਹੱਥ ਲਗਾਉਣਾ ਸ਼ੁਰੂ ਕਰੋ, ਅੱਛੇ ਹੋ ਜਾਣਗੇ ਸਿਤਾਰੇ। ਕੈਪਰੀਕੌਰਨ ਮਕਰ ਰਾਸ਼ੀ ਵਾਲਿਆਂ ਦੇ ਲਈ ਦੁੱਧ ਮੱਥੇ ਤੇ ਤਾਂ ਤੁਸੀਂ ਲਾ ਹੀ ਰਹੇ ਹੋ, ਹੁਣ ਸ਼ੁੱਕਰ ਵੀ ਰਾਸ਼ੀ ਪਰਿਵਰਤਨ ਕਰਕੇ ਕਿੱਥੇ ਗਿਆ? ਚੌਥੇ ਸਥਾਨ ਵਿੱਚ, ਜੋ ਕਿ ਸੁੱਖਾਂ 'ਚ ਵਾਧਾ ਤਾਂ ਕਰੇਗਾ ਹੀ ਚਲੋ, ਪਰ ਜਦੋਂ ਤੱਕ ਸੂਰਜ ਨਾਲ ਆਏ ਉਦੋਂ ਉਤਾਵਲਾਪਨ ਬੇਚੈਨੀ। ਤੇ ਦਸਵੇਂ ਖਾਨੇ ਨੂੰ ਸ਼ੁੱਕਰ ਦੇਖੇਗਾ, ਦਸਵਾਂ ਖਾਨਾ ਸਰਕਾਰ ਦਾ ਹੈ, ਤਾਂ ਸਰਕਾਰੀ ਤੌਰ ਤੇ ਉਲਝੇਵਾਂ ਤੇ ਨਹੀਂ ਵਧੇਗਾ ਅਗਰ ਤੁਸੀਂ ਆਪਣਾ ਸੂਰਜ ਅੱਛਾ ਰੱਖਿਆ ਹੋਇਆ। ਤਾਂ ਸ਼ੁੱਕਰ ਸ਼ੁਭ ਫਲ ਦਵੇ। ਹੋਰ ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਇੱਕ ਤਾਂ ਖੂਬ ਸਾਰਾ ਪਰਫਿਊਮ ਲਾ ਕੇ ਰੱਖੋ, ਤੇ ਦੂਸਰਾ, ਹਲਕਾ ਜਿਹਾ ਮਿਊਜ਼ਿਕ ਸੁਣੋ। ਤੇ ਤੀਸਰਾ ਸਭ ਤੋਂ ਜ਼ਰੂਰੀ ਕੰਮ, ਕਦੇ-ਕਦੇ ਦਹੀਂ ਧਾਰਮਿਕ ਸਥਾਨ ਤੇ ਰੱਖੋ ਤੇ ਸੂਰਜ ਦੇ ਫਲ ਨੂੰ ਸ਼ੁਭ ਕਰਨ ਦੇ ਲਈ ਆਪਣੇ ਪਿਤਾ ਦੇ ਪੈਰੀਂ ਹੱਥ ਲਾਓ। ਹਰ ਚੀਜ਼ ਚੰਗੀ, ਹਰ ਚੀਜ਼ ਵਧੀਆ। ਜਿਸ ਘਰ ਵਿੱਚ ਜਿਹੜਾ ਗ੍ਰਹਿ ਜਾਂਦਾ ਏ, ਜੇ ਉਹ ਘਰ ਦਾ ਮਾਲਕ ਅੱਛੇ ਤਰੀਕੇ ਨਾਲ ਅੱਛਾ ਵਿਹਾਰ ਕਰੇ ਤਾਂ ਸਭ ਸਹੀ। ਤਾਂ ਇਸ ਕਰਕੇ ਮੰਗਲ ਨੂੰ ਵੀ ਸਹੀ ਕਰਨਾ ਜ਼ਰੂਰੀ ਹੈ। ਆਪਣੇ ਭਾਈ ਭੈਣ ਨਾਲ ਸੰਬੰਧ ਵੀ ਅੱਛੇ ਰੱਖਣੇ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਤੁਹਾਡੇ ਕਿਸਮਤ ਦਾ ਮਾਲਕ ਹੈ ਤੇ ਉਸ ਖਾਨੇ ਨੂੰ ਦੇਖ ਵੀ ਰਿਹਾ, ਨੌਵੇਂ ਖਾਨੇ ਨੂੰ, ਤਾਂ ਸ਼ੁਭ ਫਲ ਤੇ ਤੁਹਾਨੂੰ ਮਿਲਣਗੇ। ਲੰਬੀ ਛੋਟੀ ਯਾਤਰਾ ਸਫਲਕਾਰੀ ਹੋਏਗੀ, ਛੋਟੇ ਵੱਡੇ ਭਾਈ ਭੈਣ ਦਾ ਸਾਥ ਮਿਲੇਗਾ, ਤੁਹਾਡੇ ਕੰਮਾਂ ਲਈ ਤੁਹਾਡੀ ਥਿਪ ਪਿੱਠ ਥਪਥਪਾਈ ਜਾਏਗੀ। ਸ਼ਨੀ ਤੀਜੀ ਦ੍ਰਿਸ਼ਟੀ ਨਾਲ ਸ਼ੁੱਕਰ ਨੂੰ ਦੇਖ ਰਿਹਾ, ਇਸ ਕਰਕੇ ਸੰਭਲ ਸੰਭਲ ਕੇ ਤਾਂ ਚੱਲਣਾ ਹੀ ਹੈ ਜਦੋਂ ਤੱਕ ਸੂਰਜ ਹੈ। ਪ੍ਰਾਪਰਟੀ ਦੇ ਕੰਮ ਵਿੱਚ ਹੱਥ ਪਾਉਣ ਦੇ ਲਈ ਸਿਤਾਰੇ ਚੰਗੇ ਨੇ, ਚੰਗਾ ਪ੍ਰੋਫਿਟ ਤੁਸੀਂ ਇਸ ਟਾਈਮ ਤੇ ਕਮਾ ਸਕਦੇ ਹੋ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਅਸ਼ਟਮੀ ਚ ਆ ਕੇ ਬਹਿ ਗਿਆ ਧਨ ਸਥਾਨ 'ਚ, ਪੈਸਾ ਫਸ ਜਾਣਾ ਹੈ। ਦਿੱਤਾ ਪੈਸਾ ਵਾਪਸ ਨਹੀਂ ਆਉਣਾ, ਪੈਸਾ ਆਏਗਾ ਜ਼ਰੂਰ ਪਰ ਨਾਲ ਹੀ ਹਨੇਰੀ ਵਾਂਗੂ ਆਇਆ ਤੇ ਤੂਫਾਨ ਵਾਂਗੂ ਚਲਾ ਗਿਆ, ਇਹੀ ਦਿਖਣਾ ਹੈ। ਪੈਸਾ ਆਇਆ ਕਿੱਥੇ ਗਿਆ ਪਤਾ ਹੀ ਨਹੀਂ ਲੱਗਣਾ। ਤਾਂ ਕੀ ਹੈ, ਜਦ ਸਿਤਾਰੇ ਇਦਾਂ ਦਾ ਸਾਥ ਦੇ ਰਹੇ ਆ ਤਾਂ ਕੋਸ਼ਿਸ਼ ਕਰੋ ਪਹਿਲਾਂ ਤੋਂ ਹੀ ਆਉਣ ਤੋਂ ਪਹਿਲਾਂ ਇਨਵੈਸਟਮੈਂਟ ਕਰਕੇ ਰੱਖੋ ਕਿ ਬਸ ਇੱਥੇ ਲਾ ਦੇਣਾ ਜੇ ਆਇਆ, ਆਹ ਕਰ ਦੇਣਾ ਜੇ ਆਹ ਚੀਜ਼ ਹੋਈ। ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਆਲੂ ਧਾਰਮਿਕ ਸਥਾਨ ਤੇ ਦਿਓ, ਦੇਸੀ ਘਿਓ ਧਾਰਮਿਕ ਸਥਾਨ ਤੇ ਦਿਓ ਜਦੋਂ ਤੱਕ ਸੂਰਜ ਇੱਥੇ ਬੈਠਾ ਹੈ। ਬਜ਼ੁਰਗਾਂ ਦੀ ਸਿਹਤ ਵੀ ਸੰਭਾਲੋ ਕਿਉਂਕਿ ਬ੍ਰਹਿਸਪਤ ਵੀ ਨਾਲ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਜਾਣਦੇ ਹਾਂ ਤੇ ਗ੍ਰਹਿਾਂ ਦੇ ਮੁਤਾਬਕ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਵਾਸਤੂ ਟਿਪ ਵਿੱਚ ਵੀ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਕੁਝ ਚੀਜ਼ਾਂ। ਕੋਰਟ ਕੇਸ ਕਈ ਲੋਕਾਂ ਦੇ ਬਹੁਤ ਚੱਲਦੇ ਆ, ਹਨਾ, ਤਾਂ ਉਹਦੇ ਲਈ ਆਪਣੇ ਘਰ ਦੀ ਦੱਖਣ ਪੱਛਮ ਦਿਸ਼ਾ ਜ਼ਰੂਰ ਚੈੱਕ ਕਰੋ। ਉੱਥੇ ਪਾਣੀ ਦਾ ਹੋਣਾ ਕੋਰਟ ਕੇਸ ਕਰਵਾ ਦਿੰਦਾ ਹੈ, ਹਨਾ। ਦੂਸਰੀ ਜਿਹੜੀ ਮੇਨ ਗੱਲ ਹੈ, ਨਸ਼ਾ। ਕਈ ਵਾਰੀ ਨਸ਼ਾ ਘਰ ਚੋਂ ਜਾਂਦਾ ਨਹੀਂ ਤੇ ਦਿਮਾਗ ਬੰਦੇ ਦਾ ਨਸ਼ੇ ਵੱਲ ਨੂੰ ਭੱਜਦਾ ਹੈ। ਇੱਕ ਹੁੰਦੀ ਹੈ ਸੋਚ, ਇੱਕ ਹੁੰਦੀ ਹੈ ਲੱਤ, ਹਨਾ। ਅਗਰ ਲੱਤ ਕਿਸੇ ਚੀਜ਼ ਦੀ ਲੱਗੀ ਹੋਵੇ ਕਿ ਲੱਤ ਲੱਗੀ ਹੋਵੇ ਚੀਜ਼ ਜਾਂਦੀ ਨਹੀਂ ਹੈ, ਤਾਂ ਸਮਝੋ ਜਾਂ ਤਾਂ ਦੱਖਣ ਪਾਸੇ ਦੱਖਣ ਪਾਸੇ ਕੋਈ ਪ੍ਰੋਬਲਮ ਹੈ, ਦੱਖਣ ਸਾਈਡ ਤੇ, ਜਾਂ ਪੱਛਮ ਦਿਸ਼ਾ ਵਿੱਚ ਹਰਾ ਰੰਗ ਹੈ, ਹਰਿਆਲੀ ਹੈ। ਤਾਂ ਇਹ ਚੀਜ਼ਾਂ ਬੁੱਧ, ਸੂਰਜ, ਸ਼ਨੀ ਜਾਣੀ ਤੁਹਾਡੇ ਕੌਨਫੀਡੈਂਸ ਨੂੰ ਖਰਾਬ ਕਰਦੀਆਂ, ਤਾਂ ਇਨਸਾਨ ਨਸ਼ੇ ਵੱਲ ਨੂੰ ਜਾਂਦਾ। ਓਕੇ ਜੀ, ਸਮਾਂ ਇਜਾਜ਼ਤ ਦਾ। ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਆਪ ਸਭ ਲਈ ਬਹੁਤ ਸ਼ੁਭ ਫਲ ਦੇਵੇ। ਸਤਿ ਸ਼੍ਰੀ ਅਕਾਲ।